ਮੈਂ Senior Citizen Welfare Association as a general secretary, ਮੈਂ ਗੁਰਦੁਆਰਾ ਨਾਮਦੇਵ ਦੇ ਪ੍ਰਬੰਧਕ ਕਮੇਟੀ ਨੂੰ ਬਹੁਤ ਹੀ ਮਤਲਬ ਕਿ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਅੱਜ ਸ਼ਹੀਦੀ ਦਿਵਸ ਨੂੰ ਬਹੁਤ ਹੀ ਚੰਗੇ ਢੰਗ ਨਾਲ ਨਿਪਟਾਇਆ ਗਿਆ, ਕਿਉਂਕਿ ਨਾਲ ਇਹਨਾਂ ਨੇ ਇੱਕ ਠੰਡੇ ਜਲ ਦੀ ਛਬੀਲ ਲਾਈ ਹੈ, ਲੰਗਰ ਵੀ ਲੋਕੀ ਛਕ ਰਹੇ ਨੇ ਅਤੇ ਛੋਲੇ ਕੁਲਚੇ ਦਾ ਬਹੁਤ ਹੀ ਵਧੀਆ ਮਤਲਬ ਕਿ ਉਪਰਾਲਾ ਕੀਤਾ ਹੈ। ਸਾਰੇ ਜਨਤਾ ਦੇ ਸਹਿਯੋਗ ਦੇ ਨਾਲ, ਭਗਤਾਂ ਦੇ ਸਹਿਯੋਗ ਦੇ ਨਾਲ ਇਹ ਸ਼ਹੀਦੀ ਦਿਵਸ ਮਨਾਉਣਾ ਚਾਹੀਦਾ, ਕਿਉਂਕਿ ਗੁਰੂਆਂ ਨੇ ਆਜ਼ਾਦੀ ਵਾਸਤੇ ਜ਼ਾਲਮਾਂ ਦੇ ਨਾਲ ਲੜਾਈ ਲੜ ਕੇ ਮਤਲਬ ਕਿ ਸ਼ਹਾਦਤ ਦਿੱਤੀ। ਤੱਤੀਆਂ ਤਵੀਆਂ 'ਤੇ ਬੈਠ ਕੇ ਉਬਲਦੇ ਪਾਣੀ ਦੇ ਵਿੱਚ ਮਤਲਬ ਕਿ ਉਹਨਾਂ ਨੂੰ ਉਬਾਲਿਆ ਗਿਆ। ਤਸੀਹੇ ਝੱਲ ਝੱਲ ਕੇ ਵੀ ਉਹਨਾਂ ਨੇ ਸਿੱਖੀ ਸਿਦਕ ਨੂੰ ਅੱਗੇ ਰੱਖਿਆ, ਸਿੱਖੀ ਦਾ ਮਾਣ ਵਧਾਇਆ ਔਰ ਸਿੱਖੀ ਦੀ ਖਾਤਰ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ। ਅਸੀਂ ਇਹ ਸ਼ਹੀਦੀ ਦਿਵਸ ਨੂੰ ਮਨਾ ਕੇ ਸਾਰੇ ਮਤਲਬ ਕਿ ਜਿੰਨੇ ਵੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਜਾਗਰਤ ਕਰੀਏ ਕਿ ਸ਼ਹੀਦੀ ਦਿਵਸ ਮਨਾਉਣਾ ਚਾਹੀਦਾ, ਕਿਉਂਕਿ ਗੁਰੂਆਂ ਦੀ ਯਾਦ ਦੇ ਵਿੱਚ ਹੀ ਅਸੀਂ ਆਪਣੇ ਆਪ ਨੂੰ ਮਤਲਬ ਕਿ ਜਾਗਰਤ ਕਰ ਸਕਦੇ ਹਾਂ। ਇਹ ਦਿਹਾੜਾ ਕਿਹੜਾ ਬਹੁਤ ਹੀ ਮਨ ਨੂੰ ਦੁਖੀ ਦੇਣ ਵਾਲਾ ਹੈਗਾ, ਕਿਉਂਕਿ ਇਸ ਤਰ੍ਹਾਂ ਮਤਲਬ ਕਿ ਗੁਰੂ ਜੀ ਨੇ ਸਾਰੇ ਪਬਲਿਕ ਦੀ ਖਾਤਰ, ਦੇਸ਼ ਦੀ ਖਾਤਰ ਆਪਣੇ ਸਰੀਰ ਦਾ ਤਿਆਗ ਕੀਤਾ ਸੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gds Punjab news ਦੇਖਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸਾਹਨੇਵਾਲ ਰੋਡ, ਕੁਹਾੜਾ ਰੋਡ ਤੇ ਭਗਤ ਨਾਮਦੇਵ ਗੁਰਦੁਆਰਾ ਜੀ, ਬਾਬਾ ਜੀ ਨੇ ਛਬੀਲ ਲਾਈ ਆ ਸਮੂਹ ਸੰਗਤਾਂ ਦੇ ਸਹਿਯੋਗ ਨਾਲ। ਸਾਡੇ ਨਾਲ ਬਾਬਾ ਜੀ ਹਾਜ਼ਰ ਨੇ। ਬਾਬਾ ਜੀ, ਚੈਨਲ ਤੁਹਾਡਾ ਸਵਾਗਤ ਆ। ਕੀ ਕਹਿਣਾ ਚਾਹੁੰਦੇ ਹੋ ਆਈਆਂ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਪਾਵਨ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਦੁਨੀਆ ਭਰ ਦੇ ਵਿੱਚ ਸਿੱਖ ਸੰਗਤਾਂ ਵੱਲੋਂ, ਸਤਿਗੁਰਾਂ ਦੇ ਪਿਆਰੇ ਸਿੱਖਾਂ ਵੱਲੋਂ ਸਤਿਗੁਰਾਂ ਦਾ ਸ਼ਹੀਦੀ ਪੁਰਬ ਮਨਾਉਂਦੇ ਹੋਏ ਅਨੇਕਾਂ ਹੀ ਗੁਰਮਤਿ ਸਮਾਗਮ ਹੋਏ ਨੇ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਥਾਂ ਪੁਰ ਥਾਂ ਪਿੰਡਾਂ ਸ਼ਹਿਰਾਂ ਵਿੱਚ, ਦੁਨੀਆ ਦੇ ਕੋਨੇ-ਕੋਨੇ ਵਿੱਚ ਅੱਜ ਵਰਤ ਰਹੀਆਂ ਨੇ। ਇਸੇ ਤਹਿਤ ਸੇਵਾ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰਾਂ ਦੇ ਸ਼ਹੀਦੀ ਪੁਰਬ ਦੇ ਸਬੰਧ ਵਿੱਚ ਗੁਰਦੁਆਰਾ ਸ਼੍ਰੀ ਭਗਤ ਨਾਮਦੇਵ ਜੀ ਕੁਹਾੜਾ ਰੋਡ ਸਾਹਨੇਵਾਲ ਵਿਖੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਮੁੱਚੇ ਸਿੰਘਾਂ ਸੇਵਾਦਾਰਾਂ ਸੰਗਤਾਂ ਵੱਲੋਂ ਰਲ ਮਿਲ ਕੇ ਅੱਜ ਇਸ ਪਾਵਨ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਜਿੱਥੇ ਮਹਾਨ ਗੁਰਮਤਿ ਸਮਾਗਮ ਹੋਏ ਨੇ, ਉਥੇ ਸਮੁੱਚੀਆਂ ਸੰਗਤਾਂ ਵੱਲੋਂ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪਰਿਵਾਰਾਂ ਦੇ ਸੰਗਤਾਂ ਦੇ ਸਹਿਯੋਗ ਨਾਲ ਮੇਨ ਰੋਡ ਦੇ ਉੱਤੇ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਦਾ ਲੰਗਰ ਅਤੁੱਟ ਵਰਤ ਰਿਹਾ। ਇਹਦਾ ਮਤਲਬ ਇਹੀ ਹੈ ਵੀ ਇੱਕ ਤਾਂ ਠੰਡਾ ਜਲ ਛਕ ਕੇ ਇਸ ਗਰਮੀ ਦੇ ਮਹੀਨੇ ਵਿੱਚ ਸਾਡੇ ਸਰੀਰ ਨੂੰ ਠੰਡਕ ਪਹੁੰਚਦੀ ਹੈ ਔਰ ਦੂਸਰਾ ਇਹਨਾਂ ਦਿਨਾਂ ਵਿੱਚ ਸਤਿਗੁਰਾਂ ਨੇ ਸ਼ਹੀਦੀ ਦਿੱਤੀ ਹੈ। ਔਰ ਭਾਵੇਂ ਇਤਿਹਾਸ ਬੜਾ ਲੰਮੇਰਾ ਹੈ, ਪਰ ਇਹਦਾ ਮਤਲਬ ਇਹੀ ਹੈ ਵੀ ਜਿਹੜੀ ਆਪਾਂ ਇਹ ਜਲ ਦੀ ਛਬੀਲ ਦਾ ਲੰਗਰ ਲਾਉਂਦੇ ਹਾਂ, ਇਹ ਜਿੱਥੇ ਸਾਡੇ ਗਰਮ ਮਹੀਨਿਆਂ ਦੇ ਵਿੱਚ ਸਾਡੇ ਤਪਦੇ ਸਰੀਰ ਨੂੰ ਠਾਰਦੀ ਹੈ, ਇਸੇ ਤਰ੍ਹਾਂ ਸਤਿਗੁਰਾਂ ਦੀ ਜਿਹੜੀ ਸ਼ਹੀਦੀ ਹੈ, ਇਹ ਸਤਿਗੁਰਾਂ ਦਾ ਜਿਹੜਾ ਜੀਵਨ ਸੀ, ਇਹ ਵੀ ਤਪਦੇ ਹਿਰਦੇ ਨੂੰ ਠਾਰਨ ਵਾਲਾ ਸੀ। ਮਹਾਰਾਜ ਨੇ ਤਪਦੇ ਕ ਤਵੀਆਂ 'ਤੇ ਬੈਠ ਕੇ ਵੀ, ਉਬਲਦੇ ਦੇਗਾਂ ਵਿੱਚ ਬੈਠ ਕੇ ਵੀ ਤੇਰਾ ਕੀਆ ਮੀਠਾ ਲਾਗੈ ਦਾ ਮਹਾਵਾਕ ਅਨੁਸਾਰ ਭਾਣਾ ਮੰਨਣ ਦਾ ਬਲ ਸਿਖਾਇਆ ਹੈ ਕਿ ਸਤਿਗੁਰੂ ਨੇ ਬਚਨ ਕੀਤੇ ਨੇ, ਭਾਈ ਸਿੱਖ ਦੇ ਅੰਦਰ ਭਾਵੇਂ ਜਿੰਨੀ ਮਰਜ਼ੀ ਤਾਪਸ ਹੋਵੇ, ਭਾਵੇਂ ਦੁੱਖਾਂ ਦਾ ਪਹਾੜ ਆ ਜਾਵੇ, ਪਰ ਫਿਰ ਵੀ ਗੁਰੂ ਦੇ ਸਿੱਖ ਨੇ ਭਾਣੇ ਵਿੱਚ ਰਹਿਣਾ, ਠੰਡਾ ਰਹਿਣਾ। ਇਸ ਕਰਕੇ ਸਬਰ ਸਿਦਕ ਦਾ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਰਸਤਾ ਦਿਖਾਇਆ ਹੈ ਔਰ ਗੁਰੂ ਦੇ ਪਿਆਰੇ ਸਿੱਖ ਅੱਜ ਦੁਨੀਆ ਭਰ ਵਿੱਚ ਇਹ ਪਾਵਨ ਦਿਹਾੜਾ ਮਨਾ ਰਹੇ ਨੇ ਔਰ ਇੱਥੋਂ ਦੀਆਂ ਸਮੁੱਚੀਆਂ ਸੰਗਤਾਂ ਨੇ ਉਪਰਾਲਾ ਕਰਕੇ ਅੱਜ ਦੇ ਮਹਾਨ ਸਮਾਗਮ ਅਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਦਾ ਲੰਗਰ ਮੇਨ ਹਾਈਵੇ ਤੇ ਰੋਡ ਦੇ ਉੱਤੇ ਵਰਤਾਇਆ ਜਾ ਰਿਹਾ, ਜਿਸ ਵਿੱਚ ਅਨੇਕਾਂ ਆਉਣ ਜਾਣ ਵਾਲੇ ਰਾਹਗੀਰ ਔਰ ਬੇਅੰਤ ਸੰਗਤਾਂ ਇਸ ਠੰਡੇ ਜਲ ਨੂੰ ਛਕ ਕੇ ਔਰ ਗਰਮੀ ਦੇ ਮਹੀਨੇ ਵਿੱਚ ਇਹ ਰਾਹਤ ਪ੍ਰਾਪਤ ਕਰ ਰਹੀਆਂ ਨੇ। ਮਹਾਰਾਜ ਕਿਰਪਾ ਕਰਨ। ਜਿੰਨੀਆਂ ਸੰਗਤਾਂ ਨੇ ਸੇਵਾ ਕੀਤੀ ਹੈ, ਸਾਰਿਆਂ ਦਾ ਧੰਨਵਾਦ ਹੈ ਔਰ ਵਿਸ਼ੇਸ਼ ਕਰਕੇ G D S news channel ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਇਸ ਪੂਰੇ ਸਮਾਗਮ ਨੂੰ ਕਵਰੇਜ ਕੀਤਾ ਹੈ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gds Punjab news, Jasvir Singh Dhillon Halwara, ਸਾਹਨੇਵਾਲ ਦੀ ਰਿਪੋਰਟ ਜੀ।